ਸਵਾਗਤ ਹੈ ਜੀ gurmat sedhan channel ਦੇ ਉੱਤੇ। ਅੱਜ ਆਪਾਂ ਚਰਚਾ ਕਰਦੇ ਹਾਂ ਕਿ ਜੋ ਅੱਜ ਮੌਜੂਦਾ ਦੌਰ ਦੇ ਵਿੱਚ sri akal takht sahib ਦੇ ਆਲੇ ਦੁਆਲੇ ਪੰਜਾਬ ਦੀ ਪੰਥ ਦੀ ਰਾਜਨੀਤੀ ਤੇ ਮੀਡੀਆ, ਸੋਸ਼ਲ ਮੀਡੀਆ ਦੀਆਂ ਸਰਗਰਮੀਆਂ ਉਹ ਬੜੀਆਂ ਹੀ ਘੁੰਮ ਰਹੀਆਂ ਨੇ ਤੇ akal takht sahib ਦੀ ਹਰ ਇੱਕ ਐਕਟੀਵਿਟੀ ਕੇਂਦਰ ਬਿੰਦੂ ਬਣੀ ਹੋਈ ਹੋਈ ਹੈ ਸਿੱਖ ਪੰਥ ਅੰਦਰ, ਕਿਉਂਕਿ ਕੱਲ੍ਹ ਨੂੰ ਦੋ ਦਸੰਬਰ ਹੈ ਤੇ ਦੋ ਦਸੰਬਰ ਨੂੰ ਉਸ ਵੇਲੇ ਦੇ ਤਤਕਾਲੀ akali dal ਦੇ ਸਾਰੇ ਹੀ ਵੱਡੇ ਆਗੂ ਸਾਹਿਬਾਨ ਸਾਰਿਆਂ ਨੂੰ, ਸ਼੍ਰੋਮਣੀ ਕਮੇਟੀ ਦੇ ਆਗੂ ਸਾਹਿਬਾਨਾਂ ਨੂੰ ਤੇ ਈਵਨ ਜਿਹੜਾ ਦਿੱਲੀ ਕਹਿ ਲਓ ਵੀ ਸਿੱਖ ਆਗੂ ਹੈ ਜਿਹੜਾ ਸਿਰਸਾ, ਉਹਨੂੰ ਵੀ ਤਲਬ ਕੀਤਾ ਗਿਆ ਤੇ ਉਸ ਵੇਲੇ ਦੇ ਜਿਹੜੇ ਜਥੇਦਾਰ ਸਾਹਿਬਾਨ ਸਨ, ਜਿਨ੍ਹਾਂ ਨੇ ਹੁਕਮਾਂ ਨਾਲ, ਹੁਕਮਨਾਮੇ ਨਾਲ ਕਹਿ ਲਓ ਵੀ ਸੌਦਾ ਸਾਧ ਨੂੰ ਬਿਨਾਂ ਮੰਗੀ ਮਾਫੀ ਦਿੱਤੀ ਗਈ ਤੇ ਫਿਰ ਰੱਦ ਕੀਤੀ ਗਈ ਤੇ ਉਹ ਬਹੁਤ ਸਾਰੇ ਮਸਲੇ ਸਾਰੇ, ਸੋ ਇਹ ਸਾਰਿਆਂ ਨੂੰ ਤਲਬ ਕੀਤਾ ਗਿਆ ਹੋਇਆ। ਤੇ ਇਹ ਜਿਹੜਾ ਢਾਈ ਤਿੰਨ ਮਹੀਨਿਆਂ ਤੋਂ ਲੈ ਕੇ ਜਿਹੜਾ ਸਾਰਾ ਦੌਰ ਚੱਲ ਰਿਹਾ, ਜਿਹੜਾ shiromani akali dal ਦੇ ਸੁਧਾਰ ਲਹਿਰ ਵਾਲੇ ਉਹਨਾਂ ਨੇ ਸ਼ਿਕਾਇਤ ਦਿੱਤੀ ਹੋਈ ਸੀ, ਸੁਖਬੀਰ ਸਿੰਘ ਬਾਦਲ ਤਨਖਾਹੀਏ ਕਰਾਰ ਦਿੱਤੇ ਜਾ ਚੁੱਕੇ ਨੇ ਤੇ ਹੋਰ ਬਹੁਤ ਸਾਰੇ ਉਤਰਾਅ ਚੜ੍ਹਾਅ, ਜਥੇਦਾਰ ਸਾਹਿਬਾਨਾਂ ਨੂੰ ਥ੍ਰੈਟਿੰਗ, ਪ੍ਰੈਸ਼ਰ ਕਰਨਾ ਜਾਂ ਉਹਨਾਂ ਦਾ ਕਿਰਦਾਰ ਕੁਸ਼ੀ ਕਰਨੀ, ਇਹ ਸਾਰਾ ਐਪੀਸੋਡ ਤੁਸੀਂ ਸੰਗਤਾਂ ਵੇਖ ਸੁਣ ਰਹੇ ਹੋ। ਪਰ ਇੱਕ ਜਿਹੜੀ ਜ਼ਿਆਦਾ ਰੜਕਦੀ ਹੋਈ ਗੱਲ ਹੈ ਕਿ ਇੱਕ ਵੱਡਾ ਮਸਲਾ ਜਿਹੜਾ ਉਸ ਵੇਲੇ akal takht sahib ਦੇ ਪੰਜ ਪਿਆਰੇ ਸਹਿਬਾਨ ਸਨ, ਉਹਨਾਂ ਨੂੰ ਉਸ ਵੇਲੇ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਨੇ ਬੜੀ ਜਲੀਲ ਕਰਕੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਸੀ। ਉਹਨਾਂ ਦੀ ਸਸਪੈਂਸ਼ਨ ਅੱਜ ਤੱਕ ਉਹਦਾ ਕੀ ਸਟੇਟਸ ਆ, ਉਹ ਕੀ ਉਹ ਦੁਬਾਰੇ ਜੁਆਇਨ ਹੋ ਚੁੱਕੇ ਨੇ, ਉਹਨਾਂ ਦੀਆਂ ਪੋਸਟਾਂ ਕਿੱਥੇ ਨੇ, ਜਾਂ ਉਹਨਾਂ ਨੂੰ ਪੱਕੇ ਤੌਰ 'ਤੇ ਹਟਾ ਦਿੱਤਾ ਉਹਨਾਂ ਦੀਆਂ ਸੇਵਾਵਾਂ ਤੋਂ, ਇਹਦੇ ਬਾਰੇ ਕੋਈ ਚਰਚਾ ਨਹੀਂ ਹੈ ਪੰਥ ਦੇ ਅੰਦਰ। ਸੋ ਉਹ ਪੰਜ ਪਿਆਰੇ ਸਾਹਿਬਾਨਾਂ ਨੂੰ ਕਿਉਂ ਹਟਾਇਆ ਗਿਆ, ਪਹਿਲਾ ਸਵਾਲ ਤਾਂ ਇਹ ਹੈ, ਕਿਉਂਕਿ ਉਸ ਵੇਲੇ ਜਿਹੜੇ ਜਥੇਦਾਰ ਗੁਰਬਚਨ ਸਿੰਘ ਤੇ ਇਹਨਾਂ ਦੇ ਸਹਿਯੋਗੀ ਜਥੇਦਾਰ ਤੇ ਜਿਹੜੇ ਕਿ ਇੱਕ ਸਿਆਸੀ ਪਰਿਵਾਰ ਦੇ ਕਹੇ ਤੇ ਉਹਨਾਂ ਨੇ ਸਾਰਾ ਕੁਛ ਕੀਤਾ, ਤੇ ਉਸ ਤੋਂ ਬਾਅਦ ਖਾਲਸਾ ਪੰਥ ਨੇ ਇੰਨਾ ਜ਼ਿਆਦਾ ਉਹਨਾਂ ਦਾ ਵਿਰੋਧ ਕੀਤਾ ਤਾਂ ਉਹ ਅਕਾਲ ਤਖਤ ਸਾਹਿਬ ਦੀਆਂ ਸਰਗਰਮੀਆਂ ਅਤੇ ਜ਼ਿੰਮੇਵਾਰੀਆਂ ਤੋਂ ਭਗੌੜੇ ਹੋ ਗਏ, ਕਿਉਂਕਿ ਸੰਗਤਾਂ ਉਹਨਾਂ ਦਾ ਹਰ ਥਾਂ ਵਿਰੋਧ ਘਿਰਾਓ ਕਰਦੀਆਂ ਸੀ, ਤਾਂ ਇੱਕ ਤਰ੍ਹਾਂ ਦੇ ਨਾਲ ਅੰਦਰ ਹੀ ਬੰਦ ਹੋ ਕੇ ਰਹਿ ਗਏ। ਉਸ ਵੇਲੇ ਜਿਹੜਾ ਪੰਥ ਦਾ ਕਹਿ ਲਓ ਵਿਹੜਾ ਸੀ, ਉਹ ਖਾਲੀ ਸੀ ਅਤੇ ਉਸ ਦੀ ਵਾਗਡੋਰ ਸਾਂਭਣ ਵਾਸਤੇ ਫਿਰ ਪੰਜ ਪਿਆਰੇ ਸਾਹਿਬਾਨ ਅੱਗੇ ਆ ਗਏ। ਉਸ ਵੇਲੇ ਅਕਾਲ ਤਖਤ ਸਾਹਿਬ ਦੇ ਉਹਨਾਂ ਨੇ ਪੰਥ ਦੀ ਤਰਜਮਾਨੀ ਕਰਦਿਆਂ ਕੁਝ ਗੱਲਾਂ, ਕੁਝ ਇੱਦਾਂ ਦੇ ਫੈਸਲੇ ਲਏ, ਜਿਹੜੀ ਸਿੱਖ ਸੰਗਤ ਰੋਸ ਕਰ ਰਹੀ ਸੀ ਥਾਂ ਪਰ ਥਾਂ, ਉਹਨਾਂ ਦੇ ਹੱਕ ਵਿੱਚ ਹਾਰੇ ਨਾਅਰੇ ਮਾਰੇ ਗਏ। ਤਾਂ ਆਮ ਸਿੱਖ ਪੰਥ ਨੇ ਉਹਨਾਂ ਪੰਜ ਪਿਆਰੇ ਸਾਹਿਬਾਨਾਂ ਨੂੰ ਬੜਾ ਕਹਿ ਲਓ ਵੀ ਸਹਿਯੋਗ ਦਿੱਤਾ, ਉਹਨਾਂ ਨੂੰ ਸਹੀ ਤਰਜਮਾਨੀ ਕਰਾਰ ਕੀ ਦਿੱਤਾ ਕਿ ਤੁਸੀਂ ਸਹੀ ਤਰਜਮਾਨੀ ਕਰ ਰਹੇ ਹੋ। ਸੋ ਇਸ ਗੁੱਸੇ ਦੇ ਅੰਦਰ ਆ ਕੇ ਮੱਕੜ ਨੇ ਇੱਕ ਸਿਆਸੀ ਪਰਿਵਾਰ ਦੇ ਕਹੇ ਲੱਗ ਕੇ, ਕਿਉਂਕਿ ਤਾਰਾਂ ਤਾਂ ਪਿੱਛੋਂ ਹੀ ਖੜਕਦੀਆਂ ਸੀ, ਸੋ ਉਹਨਾਂ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਸੀ ਉਹਨਾਂ ਦੀਆਂ ਸੇਵਾਵਾਂ ਤੋਂ। ਅਤੇ ਇੱਕ ਬਹੁਤ ਵੱਡਾ ਮਸਲਾ, ਇਸ ਨੂੰ ਵੇਖਿਆ ਜਾਵੇ ਸਿਰਫ akali dal ਦੇ ਲੀਡਰਾਂ ਦੇ ਆਲੇ ਦੁਆਲੇ ਹੀ ਸਾਰਾ ਰੌਲਾ ਰੱਪਾ ਘੁੰਮ ਰਿਹਾ, ਪਰ ਜਿਹੜੀਆਂ ਅੰਦਰਲੀਆਂ ਉਹ ਘਟਨਾਵਾਂ ਸਨ ਉਹਨਾਂ ਚੀਜ਼ਾਂ ਦਾ ਮੁਲਾਂਕਣ ਨਹੀਂ ਕੀਤਾ ਜਾ ਰਿਹਾ। ਵੇਖੋ, ਜਿਵੇਂ ਉਸ ਵੇਲੇ ਬਾਅਦ ਦੇ ਵਿੱਚ ਇੰਨਾ ਜ਼ਿਆਦਾ ਦਬਾਅ ਪਿਆ ਕਿ ਜਿਹੜਾ ਗਿਆਨੀ ਗੁਰਮੁਖ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੀਗੇ, ਉਹਨਾਂ ਨੂੰ ਵੀ ਸਸਪੈਂਡ ਕਰ ਦਿੱਤਾ ਸੀ, ਕਿਉਂਕਿ ਉਹਨਾਂ ਨੇ ਪ੍ਰੈਸ 'ਚ ਆ ਕੇ ਸਾਰੀ ਸੱਚਾਈ ਬਿਆਨ ਕਰਤੀ ਸੀ। ਇਸ ਗੁੱਸੇ 'ਚ ਆ ਕੇ ਉਹਨਾਂ ਨੂੰ ਵੀ ਹਟਾਤਾ ਸੀ, ਜੀਂਦ ਉਹਨਾਂ ਦੀ ਬਦਲੀ ਕਰਤੀ ਸੀ ਅਤੇ ਹੋਰ ਉਹਨਾਂ ਦੇ ਪਾਣੀ, ਬਿਜਲੀ ਕਨੈਕਸ਼ਨ ਅੰਮ੍ਰਿਤਸਰ ਵਾਲੇ ਘਰ ਦੇ ਸਾਰੇ ਉਹ ਕੱਟਤੇ ਸੀਗੇ ਜਾਂ ਹੋਰ ਤੰਗ ਪਰੇਸ਼ਾਨ ਕੀਤਾ ਗਿਆ ਸੀ। ਪਰ ਬਾਅਦ ਦੇ ਵਿੱਚ ਜਦੋਂ ਸਮਝੌਤਾ ਹੋ ਗਿਆ ਤਾਂ ਫਿਰ ਉਹੀ ਬੜੇ ਸਾਫ਼ ਸੁਥਰੇ ਸਮਝੇ ਗਏ ਅਤੇ ਉਹਨਾਂ ਨੂੰ ਵਾਪਸ ਅਕਾਲ ਤਖਤ ਸਾਹਿਬ 'ਤੇ ਲਿਆ ਕੇ ਉਸੇ ਤਰ੍ਹਾਂ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਨਿਯੁਕਤ ਕਰਤਾ, ਕਿਉਂਕਿ ਉਸ ਵੇਲੇ ਉਹ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵੀ ਸਨ ਅਤੇ ਨਾਲ ਨਾਲ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਵੀ ਸਨ। ਸੋ ਉਹਨਾਂ ਨੂੰ ਬਹਾਲ ਕਰ ਦਿੱਤਾ ਅਤੇ ਅੱਜ ਤੱਕ ਹੁਣ ਉਹ ਅਕਾਲ ਤਖਤ ਸਾਹਿਬ ਦੀ ਉਸ ਪੋਸਟ ਦੇ ਉੱਤੇ ਸੇਵਾਵਾਂ ਨਿਭਾ ਰਹੇ ਨੇ ਅਤੇ ਸਾਰੀਆਂ ਸਹੂਲਤਾਂ ਮਾਣ ਰਹੇ ਨੇ। ਕਹਿਣ ਦਾ ਭਾਵ ਹੈ ਵੀ ਕਿ ਉਹ ਉਹਨਾਂ ਨੂੰ ਵੀ ਸਸਪੈਂਡ ਕੀਤਾ ਅਤੇ ਪੰਜ ਪਿਆਰੇ ਸਾਹਿਬਾਨਾਂ ਨੂੰ ਸਸਪੈਂਡ ਕੀਤਾ, ਦੋਵਾਂ ਵਿੱਚ ਫਰਕ ਕਿਉਂ ਆ? ਉਹ ਜਦ ਜੇ ਜਥੇਦਾਰ ਸਾਹਿਬਾਨ ਨੂੰ ਸਸਪੈਂਡ ਕਰਨ ਤੋਂ ਬਾਅਦ ਫਿਰ ਅਕਾਲ ਤਖਤ ਸਾਹਿਬ 'ਤੇ ਲਿਆ ਕੇ ਪਾਕ ਸਾਫ਼ ਸੁਥਰਾ ਸਮਝ ਕੇ ਲਗਾ ਦਿੱਤਾ ਜਾਂਦਾ ਹੈ, ਅਤੇ ਫਿਰ ਪੰਜ ਪਿਆਰੇ ਸਾਹਿਬਾਨਾਂ ਵੇਲੇ ਚੁੱਪ ਕਿਉਂ ਆ? ਉਹਨਾਂ ਦੀ ਸਥਿਤੀ ਕੀ ਹੈ ਜਾਂ ਉਹਨਾਂ ਨਾਲ ਇੱਦਾਂ ਕਿਉਂ ਕੀਤਾ ਗਿਆ? ਉਹ ਵੀ sri akal takht sahib ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਬਾਕੀ ਸਿੰਘ ਸਾਹਿਬਾਨ ਉਹ ਵੀ ਇਸ ਮਸਲੇ ਨੂੰ ਜ਼ਰੂਰ ਇਸ ਏਜੰਡੇ ਦੇ ਵਿੱਚ ਰੱਖਣ, ਉਹਨਾਂ ਦੀ ਵੀ ਗੱਲ ਹੋਣੀ ਚਾਹੀਦੀ ਹੈ। ਅਤੇ ਇਹ ਇੱਕ ਜਾਣੀ ਕਿ ਪੂਰਾ ਸੱਚ ਸਾਹਮਣੇ ਆ ਕੇ ਇਨਸਾਫ ਹੋਵੇ, ਇਹ ਆਮ ਸੰਗਤ ਦੀ ਮੰਗ ਹੈ। ਕਾਫੀ ਲੋਕਾਂ ਵਿੱਚ ਇਹ ਚਰਚਾ ਹੈ ਕਿ ਉਹਨਾਂ ਦਾ ਜਿਹੜਾ ਪੰਜ ਪਿਆਰੇ ਸਾਹਿਬਾਨਾਂ ਦਾ ਉਹਨਾਂ ਦਾ ਕੋਈ ਜ਼ਿਕਰ ਕਿਉਂ ਨਹੀਂ ਹੋ ਰਿਹਾ, ਉਹ ਵੀ ਹੋਣਾ ਜ਼ਰੂਰੀ ਹੈ। ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ, ਖਿਆਲ ਨੇ, ਜ਼ਰੂਰ ਆਪਣੇ ਕਮੈਂਟਸ ਆਪਣੀ ਰਾਏ ਵਿੱਚ ਦਿਆ ਕਰੋ। ਬਹੁਤ ਸਾਰੇ ਵੀਰ ਭਰਾ ਹੈਗੇ ਆ ਜਿਹੜੇ ਕਮੈਂਟ ਭੇਜਦੇ ਨੇ, ਉਹਨਾਂ ਦਾ ਬਹੁਤ ਧੰਨਵਾਦ ਹੈ। ਸੋ ਬਹੁਤ ਧੰਨਵਾਦ, ਮਿਹਰਬਾਨੀ ਜੀ।